ਜੀ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਰਿਸ਼ਤੇ ਤੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰਿਓ ਤਾਂ ਜੋ ਕਿ ਸਾਡੀ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜੇਕਰ ਤੁਸੀਂ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਪਵਾਉਣਾ ਚਾਹੁੰਦੇ ਹੋ ਤਾਂ ਹੇਠਾਂ ਸਾਡਾ WhatsApp number ਦਿੱਤਾ ਗਿਆ ਹੈ ਜੀ, ਉਸ ਤੇ ਮੈਸੇਜ ਕਰਕੇ ਤੁਸੀਂ ਐਡ ਪਵਾ ਸਕਦੇ ਹੋ। ਸਾਡਾ ਕੰਮ ਸਿਰਫ ਐਡ ਪਾਉਣਾ ਹੈ ਜੀ। ਜੇ ਤੁਹਾਨੂੰ ਇਹਨਾਂ ਰਿਸ਼ਤਿਆਂ ਵਿੱਚੋਂ ਕੋਈ ਰਿਸ਼ਤਾ ਚੰਗਾ ਲੱਗਦਾ ਹੈ ਤਾਂ ਪਰਿਵਾਰ ਦੇ ਨੰਬਰ ਨੰਬਰ ਨਾਲ ਹੀ ਹੁੰਦੇ ਆ ਜੀ, ਉਹਨਾਂ ਦੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਸਿਰਫ ਲੜਕੀਆਂ ਦੇ ਰਿਸ਼ਤੇ ਲੈ ਕੇ ਆਏ ਆ ਜੀ। ਪਹਿਲਾ ਰਿਸ਼ਤਾ ਨੋਟ ਕਰੋ, ਜੱਟ ਸਿੱਖ ਲੜਕੀ, ਜਨਮ ਤਰੀਕ ਛੇ ਗਿਆਰਾਂ ਉੱਨੀ ਸੌ ਇਕਾਨਵੇਂ, ਹਾਈਟ ਪੰਜ ਫੁੱਟ ਪੰਜ ਇੰਚ, ਪੜ੍ਹਾਈ ਬੀਐਸਸੀ ਨਰਸਿੰਗ ਕੀਤੀ ਹੋਈ ਹੈ ਜੀ, ਤਲਾਕਸ਼ੁਦਾ ਛੇ ਮਹੀਨੇ ਬਾਅਦ। ਇਹਨਾਂ ਨੂੰ ਆਸਟ੍ਰੇਲੀਆ, ਕੈਨੇਡਾ, ਅਮਰੀਕਾ ਦਾ ਪੱਕਾ ਲੜਕਾ ਚਾਹੀਦਾ ਹੈ ਜੀ। ਬਟਾਲਾ ਗੁਰਦਾਸਪੁਰ ਏਰੀਏ ਤੋਂ ਹੀ ਬਿਲੋਂਗ ਕਰਦੇ ਨੇ। ਮੋਬਾਈਲ ਨੰਬਰ ਇਹਨਾਂ ਦਾ ਦਿੱਤਾ ਗਿਆ ਹੈ ਜੀ, ਜੇ ਤੁਹਾਨੂੰ ਰਿਸ਼ਤਾ ਚੰਗਾ ਲੱਗੇ ਤਾਂ ਕੰਟੈਕਟ ਕਰ ਸਕਦੇ ਹੋ ਪਰਿਵਾਰ ਦੇ ਨਾਲ। ਅਗਲਾ ਰਿਸ਼ਤਾ ਨੋਟ ਕਰੋ ਜੀ, ਜੱਟ ਸਿੱਖ ਲੜਕੀ, ਜਨਮ ਤਰੀਕ ਪੰਜ ਦੋ ਚੁਰਾਨਵੇਂ, ਹਾਈਟ ਪੰਜ ਫੁੱਟ ਅੱਠ ਇੰਚ, ਪੜ੍ਹਾਈ ਪਲੱਸ ਟੂ ਪਾਸ, ਹੁਣ ਡਿਗਰੀ ਕਰ ਰਹੀ ਹੈ, ਤਲਾਕਸ਼ੁਦਾ ਹੈ, ਮਾਤਾ ਪਿਤਾ ਦਾ ਕੈਨੇਡਾ ਦਾ ਵੀਜ਼ਾ ਲੱਗਿਆ ਹੋਇਆ ਹੈ। ਇਹਨਾਂ ਨੂੰ ਜ਼ਰੂਰਤ ਹੈ ਜੀ ਕੈਨੇਡਾ ਪੀਆਰ ਹੋਵੇ ਮੁੰਡਾ ਤੇ ਪਟਿਆਲਾ ਸਮਾਣਾ ਏਰੀਏ ਦੇ ਇਹ ਰਹਿਣ ਵਾਲੇ ਨੇ। ਮੋਬਾਈਲ ਨੰਬਰ ਇਹਨਾਂ ਦਾ ਵੀ ਨਾਲ ਦਿੱਤਾ ਗਿਆ ਹੈ ਜੀ। ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ, ਜੱਟ ਸਿੱਖ ਲੜਕੀ, ਅਨਮੈਰਿਡ ਏ, ਇਕੱਲੀ ਕੁੜੀ ਹੈ ਜੀ, ਗੋਤ ਦਿਓਲ ਏ, ਜਨਮ ਤਰੀਕ ਦਸ ਸੱਤ ਉੱਨੀ ਸੌ ਨੱਬੇ ਆ, ਹਾਈਟ ਪੰਜ ਫੁੱਟ ਪੰਜ ਇੰਚ ਏ, ਪੜ੍ਹਾਈ ਪਲੱਸ ਟੂ, ਕੰਪਿਊਟਰ ਦਾ ਕੋਰਸ ਕੀਤਾ ਹੋਇਆ ਹੈ ਜੀ। ਕੈਨੇਡਾ ਅਮਰੀਕਾ ਦਾ ਪੱਕਾ ਲੜਕਾ ਚਾਹੀਦਾ ਹੈ, ਤਲਾਕਸ਼ੁਦਾ ਵੀ ਅਸੈਪਟ ਹੈ ਜੀ, ਲੁਧਿਆਣਾ ਏਰੀਏ ਤੋਂ ਬਿਲੋਂਗ ਕਰਦੇ ਨੇ। ਮੋਬਾਈਲ ਨੰਬਰ ਇਹਨਾਂ ਦਾ ਵੀ ਦਿੱਤਾ ਗਿਆ ਹੈ ਜੀ, ਤੁਸੀਂ ਕੰਟੈਕਟ ਕਰ ਸਕਦੇ ਹੋ ਜੇ ਤੁਹਾਨੂੰ ਇਹ ਰਿਸ਼ਤਾ ਚੰਗਾ ਲੱਗਦਾ ਹੈ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ, ਜੱਟ ਸਿੱਖ ਲੜਕੀ, ਕੈਨੇਡਾ ਦਾ ਵੀਜ਼ਾ ਆਇਆ ਹੋਇਆ ਜੀ, ਤਲਾਕਸ਼ੁਦਾ ਹੈ, ਹਾਈਟ ਪੰਜ ਫੁੱਟ ਚਾਰ ਇੰਚ, ਜਨਮ ਤਰੀਕ ਬਾਰਾਂ ਅੱਠ ਇਕਾਨਵੇਂ ਆ, ਪਲੱਸ ਟੂ ਪਾਸ ਹੈ, ਸਿਲਾਈ ਕਢਾਈ ਦਾ ਇਹਨਾਂ ਦਾ ਕੰਮ ਹੈ ਜੀ। ਇੱਕ ਬ੍ਰਦਰ ਹੈ ਕੈਨੇਡਾ ਹੈ ਤੇ ਪੇਰੈਂਟਸ ਦਾ ਵੀ ਕੈਨੇਡਾ ਦਾ ਵੀਜ਼ਾ ਲੱਗਾ ਹੋਇਆ ਹੈ। ਇਹਨਾਂ ਨੂੰ ਜ਼ਰੂਰਤ ਹੈ ਜੀ ਕੈਨੇਡਾ ਪੀਆਰ ਮੁੰਡੇ ਦੀ ਜਾਂ ਵਰਕ ਪਰਮਿਟ ਦੀ। ਮੋਬਾਈਲ ਨੰਬਰ ਹੇਠਾਂ ਨਾਲ ਇਹਨਾਂ ਦਾ ਦਿੱਤਾ ਗਿਆ ਹੈ ਜੀ।
ਹਾਂਜੀ, ਅਗਲਾ ਰਿਸ਼ਤਾ ਅਰੋੜਾ ਸਿੱਖ ਲੜਕੀ, ਜਨਮ ਤਰੀਕ ਇਹਨਾਂ ਦੀ ਹੈਗੀ ਏ, ਉਮਰ ਦਸ ਪੰਜ ਉੱਨੀ ਸੌ ਪਚਾਨਵੇਂ, ਹਾਈਟ ਪੰਜ ਫੁੱਟ ਤਿੰਨ ਇੰਚ, ਸਟੱਡੀ ਇਹਨੇ ਪਲੱਸ ਟੂ ਕੀਤੀ ਹੋਈ ਹੈ ਜੀ। ਬਠਿੰਡੇ ਏਰੀਏ ਤੋਂ ਬਿਲੋਂਗ ਕਰਦੇ ਨੇ। ਦੋ ਭਰਾ ਨੇ, ਦੋ ਭੈਣਾਂ ਨੇ ਤੇ ਨਾਲ ਇਹਨਾਂ ਦਾ ਮੋਬਾਈਲ ਦਿੱਤਾ ਗਿਆ ਹੈ ਜੀ। ਜੇ ਤੁਹਾਨੂੰ ਰਿਸ਼ਤਾ ਇਹ ਚੰਗਾ ਲੱਗੇ ਤਾਂ ਫੈਮਿਲੀ ਦੇ ਨਾਲ ਕੰਟੈਕਟ ਕਰ ਲਓ ਜੀ। ਅਗਲਾ ਰਿਸ਼ਤਾ ਜੀ, ਜੱਟ ਸਿੱਖ ਲੜਕੀ, ਕੱਦ ਪੰਜ ਫੁੱਟ ਨੌ ਇੰਚ, ਉਮਰ ਚੌਦਾਂ ਬਾਰਾਂ ਦੋ ਹਜ਼ਾਰ ਪੰਜ, ਪੜ੍ਹਾਈ ਪਲੱਸ ਟੂ ਕੀਤੀ ਹੈ, ਪੀਟੀਈ ਕੀਤੀ ਹੋਈ ਹੈ, ਚੌਂਹਠ ਸਕੋਰ ਨੇ। ਭੈਣ ਇੱਕ ਹੀ ਅਨਮੈਰਿਡ ਏ, ਭਰਾ ਇੱਕ ਏ, ਉਹ ਵੀ ਅਨਮੈਰਿਡ ਏ। ਗੋਤ ਇਹਨਾਂ ਦਾ ਖੋਸਾ ਏ, ਮੋਗਾ ਏਰੀਏ ਤੋਂ ਬਿਲੋਂਗ ਕਰਦੇ ਨੇ। ਖਰਚਾ ਕਰਨ ਵਾਲਾ ਮੁੰਡਾ ਇਹਨਾਂ ਨੂੰ ਚਾਹੀਦਾ ਹੈ ਜੀ, ਜੋ ਕਿ ਖਰਚਾ ਕਰਕੇ ਬਾਹਰ ਭੇਜ ਸਕੇ। ਮੋਬਾਈਲ ਨੰਬਰ ਇਹਨਾਂ ਦਾ ਦਿੱਤਾ ਗਿਆ ਹੈ ਜੀ, ਤੁਸੀਂ ਕੰਟੈਕਟ ਕਰ ਸਕਦੇ ਹੋ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ ਏ, ਜੌਬ ਇਨ ਐਸ ਜੀ ਪੀ ਸੀ, ਕੱਦ ਪੰਜ ਫੁੱਟ ਦੋ ਇੰਚ, ਉਮਰ ਤੇਰਾਂ ਤਿੰਨ ਉੱਨੀ ਸੌ ਚੁਰਾਨਵੇਂ, ਪੜ੍ਹਾਈ ਐਮ ਏ ਪੰਜਾਬੀ ਦੀ ਕੀਤੀ ਹੋਈ ਹੈ ਜੀ। ਬਠਿੰਡਾ ਏਰੀਆ ਤੋਂ ਬਿਲੋਂਗ ਕਰਦੇ ਨੇ। ਇਹਨਾਂ ਨੂੰ ਜ਼ਰੂਰਤ ਹੈ ਜੀ ਸਰਕਾਰੀ ਜੌਬ ਕਰਦਾ ਹੋਵੇ ਮੁੰਡਾ ਜਾਂ ਫਿਰ ਐਨ ਆਰ ਆਈ ਅੰਮ੍ਰਿਤਧਾਰੀ ਮੁੰਡਾ ਹੋਵੇ। ਮੋਬਾਈਲ ਨੰਬਰ ਨਾਲ ਇਹਨਾਂ ਦੇ ਦਿੱਤੇ ਗਏ ਆ ਜੀ, ਤੁਸੀਂ ਕੰਟੈਕਟ ਕਰ ਲਓ ਜੀ ਜੇ ਤੁਹਾਨੂੰ ਇਹ ਰਿਸ਼ਤਾ ਚੰਗਾ ਲੱਗਦਾ ਹੈ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿਮਰਜੀਤ ਕੌਰ, ਅੰਮ੍ਰਿਤਧਾਰੀ, ਅਠਾਰਾਂ ਗਿਆਰਾਂ ਉੱਨੀ ਸੌ ਇਕਾਨਵੇਂ ਦਾ ਜਨਮ ਹੈ। ਕੱਦ ਇਹਨਾਂ ਦਾ ਪੰਜ ਫੁੱਟ ਤਿੰਨ ਇੰਚ, ਜਾਤ ਏਕ ਪਿਤਾ ਏਕਸ ਕੇ ਹਮ ਬਾਰਕ, ਜੱਟ ਸਿੱਖ ਨੇ। ਪੜ੍ਹਾਈ ਪਲੱਸ ਟੂ, ਬੀ ਏ, ਐਮ ਏ ਕੀਤੀ ਹੋਈ ਹੈ ਮਿਊਜ਼ਿਕ ਵੋਕਲ ਦੀ। ਪਰਿਵਾਰ ਦੇ ਵਿੱਚ ਮਾਤਾ ਪਿਤਾ ਨੇ, ਭੈਣ ਏ ਉਹ ਛੋਟੀ ਏ, ਉਹਨਾਂ ਨੇ ਬੀ ਕੌਮ ਕੀਤੀ ਹੋਈ ਹੈ ਜੀ। ਭਰਾ ਵੀ ਛੋਟਾ ਏ, ਉਹਨਾਂ ਨੇ ਐਮ ਬੀ ਏ ਕੀਤੀ ਹੋਈ ਹੈ। ਰਿਸ਼ਤਾ ਇਹਨਾਂ ਨੂੰ ਜਨਰਲ ਹੀ ਚਾਹੀਦਾ ਹੈ ਜੀ ਤੇ ਇਹ ਲੁਧਿਆਣਾ ਏਰੀਆ ਤੋਂ ਬਿਲੋਂਗ ਕਰਦੇ ਨੇ। ਇਹਨਾਂ ਦਾ ਮੋਬਾਈਲ ਨੰਬਰ ਨਾਲ ਦਿੱਤਾ ਗਿਆ ਹੈ ਜੀ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਤੁਸੀਂ ਨੋਟ ਕਰੋ ਜੀ। ਜੱਟ ਸਿੱਖ ਲੜਕੀ ਏ, ਕੈਨੇਡਾ ਪੀ ਆਰ ਏ, ਜਨਮ ਤਰੀਕ ਉਮਰ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਸੱਤ ਇੰਚ ਜੀ। ਬ੍ਰਦਰ ਕੈਨੇਡਾ ਏ, ਫਾਦਰ ਆਰਮੀ ਤੋਂ ਰਿਟਾਇਰਡ ਨੇ, ਮਦਰ ਹਾਊਸ ਵਾਈਫ ਹੈ ਜੀ। ਬਹੁਤ ਵਧੀਆ ਘਰ ਪਰਿਵਾਰ ਹੈ ਜੀ। ਫਤਿਹਗੜ੍ਹ ਸਾਹਿਬ ਤੋਂ ਬਿਲੋਂਗ ਕਰਦੇ ਨੇ। ਇਹਨਾਂ ਨੂੰ ਜ਼ਰੂਰਤ ਹੈ ਜੀ ਕੈਨੇਡਾ ਪੀ ਆਰ ਬੋਆਏ ਦੀ ਤੇ ਇਹਨਾਂ ਦਾ ਵੀ ਨਾਲ ਮੋਬਾਈਲ ਨੰਬਰ ਦਿੱਤਾ ਗਿਆ ਹੈ ਜੀ। ਜੇ ਤੁਹਾਨੂੰ ਰਿਸ਼ਤਾ ਚੰਗਾ ਲੱਗਿਆ ਤਾਂ ਪਰਿਵਾਰ ਦੇ ਨਾਲ ਤੁਸੀਂ ਕੰਟੈਕਟ ਕਰ ਲਿਓ ਜੀ।
ਹਾਂਜੀ, ਇਹ ਸੀ ਆਪਣੇ ਅੱਜ ਦੇ ਕੁਝ ਰਿਸ਼ਤੇ, ਨੌ ਰਿਸ਼ਤੇ ਅੱਜ ਦੀ ਵੀਡੀਓ ਦੇ ਵਿੱਚ ਕੁੜੀਆਂ ਦੇ ਆਪਾਂ ਤੁਹਾਡੇ ਨਾਲ ਲਈ ਲੈ ਕੇ ਆਏ ਸੀ ਜੀ। ਜੇ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਰਿਸ਼ਤਾ ਸੈੱਟ ਲੱਗਦਾ ਹੈ ਜੀ, ਤੁਸੀਂ ਪਰਿਵਾਰ ਦੇ ਨਾਲ ਕੰਟੈਕਟ ਕਰਕੇ ਆਪਣੀ ਗੱਲਬਾਤ ਕਰ ਸਕਦੇ ਹੋ ਜੀ। ਆਪਣੇ ਲੜਕੇ ਜਾਂ ਲੜਕੀ ਦੀ ਐਡ ਰਿਸ਼ਤੇ ਦੀ ਪਵਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp number ਤੇ ਤੁਸੀਂ ਮੈਸੇਜ ਕਰਕੇ ਐਡ ਪਵਾ ਸਕਦੇ ਹੋ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।